ਸਥਾਨ ਵਿੱਚ ਸੇਵਾ ਕਰਨ ਦਾ ਮੌਕਾ ਬਖਸ਼ਿਆ ਹੈਗਾ ਜੀ। ਬਾਕੀ ਪਾਰਟੀ ਦਾ ਧੰਨਵਾਦ ਕਰਦੀ ਹਾਂ ਤੇ ਸਭ ਤੋਂ ਜ਼ਿਆਦਾ ਆਪਣੇ ਇੱਕ ਇੱਕ ਵਰਕਰ ਦਾ, ਵੋਟਰ ਤੇ ਸਪੋਰਟਰ ਦਾ, ਜਿਨ੍ਹਾਂ ਨੇ ਪਿਛਲੇ 15 ਸਾਲਾਂ ਤੋਂ ਇਸ ਨਿਮਾਣੀ ਦੇ ਉੱਤੇ ਭਰੋਸਾ ਕਰਕੇ ਮੈਨੂੰ ਆਪਣੀ ਸੇਵਾ ਦਾ ਮੌਕਾ ਬਖਸ਼ਿਆ। ਦੇਣਦਾਰ ਹਾਂ ਉਹਨਾਂ ਸਾਰੇ ਵਰਕਰਾਂ ਦਾ ਜਿਨ੍ਹਾਂ ਨੇ ਆਪ ਦੀ ਜੀ ਜਾਨ ਲਗਾ ਕੇ, ਸਾਰੇ ਜਾਣਦੇ ਹੀ ਨੇ ਕਿ ਸਭ ਤੋਂ ਵੱਡੀ ਲੜਾਈ ਬਠਿੰਡਾ ਸੀਟ 'ਚ ਹਮੇਸ਼ਾ ਹੁੰਦੀ ਹੈ। ਸਾਰੀ ਪਾਰਟੀਆਂ ਇਕੱਠੇ ਹੋ ਕੇ ਆਪ ਦੇ ਸਭ ਤੋਂ ਦਿੱਗਜ ਨੇਤਾ ਇੱਥੇ ਭੇਜੇ, ਇੱਕੋ ਹੀ ਨਿਸ਼ਾਨੇ ਦੇ ਨਾਲ ਕਿ ਇਸ ਵਾਰੀ ਤੱਕੜੀ ਨੂੰ ਹਰਾਣਾ ਹੈ। ਲੇਕਿਨ ਇਸ ਫੌਜ ਦੀ ਸਦਕਾ, ਜਿਨ੍ਹਾਂ ਨੇ ਇਸ ਲੜਾਈ 'ਚ ਘਰ-ਬਾਰ ਛੱਡ ਕੇ, ਪਰਚਿਆਂ ਦੀ ਪਰਵਾਹ ਨਾ ਕਰਕੇ, ਕਿਸੇ ਚੀਜ਼ ਦੀ ਪਰਵਾਹ ਨਾ ਕਰਕੇ, ਇਕੱਲੇ ਉਸ ਤੱਕੜੀ ਨੂੰ ਬੁਲੰਦ ਰੱਖਣ ਵਾਸਤੇ ਉਹਨਾਂ ਨੇ ਦਿਨ ਰਾਤ ਇੱਕ ਕਰਕੇ, ਮਿਹਨਤ ਕਰਕੇ ਹਮੇਸ਼ਾ ਪਰਮਾਤਮਾ ਦੀ ਕਿਰਪਾ ਨਾਲ ਫਤਿਹ ਮਿਲੀ ਹੈ। ਅੱਜ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਆਹੀ ਅਰਦਾਸ ਕਰਕੇ ਆਈ ਹਾਂ ਕਿ ਇਹ ਲੜਾਈ ਪੰਜਾਬ ਦੀ ਦਿੱਲੀ ਦੇ ਨਾਲ ਹੈ ਤੇ ਮੈਨੂੰ ਆਸ ਤੇ ਉਮੀਦ ਹੈ ਕਿ ਜਿੱਥੇ ਹਰ ਪੰਜਾਬੀ ਜੀ ਜਾਨ ਲਗਾਊਗਾ ਕਿ ਜਿੱਤ ਫਤਿਹ ਪੰਜਾਬ ਦੀ ਹੋਏ, ਨਾ ਕਿ ਦਿੱਲੀ ਦੀ ਕਠਪੁਤਲੀਆਂ ਦੀ। ਤੇ ਇਸ ਲੜਾਈ ਵਿੱਚ ਪਰਮਾਤਮਾ ਦਾ ਓਟ ਆਸਰਾ ਲੈ ਕੇ ਅਸੀਂ ਅੱਗੇ ਵਧਾਂਗੇ ਤੇ ਇਸ ਨਿਸ਼ਾਨੇ ਦੇ ਨਾਲ ਕਿ ਇੱਕ ਵਾਰ ਫੇਰ ਜੇ ਸਫਲਤਾ ਮਿਲੀ ਤਾਂ ਜਿੰਨੇ ਕੰਮ ਪਹਿਲੇ ਕੀਤੇ ਨੇ, ਉਸ ਤੋਂ ਵੱਧ ਕੰਮ ਹੋਰ ਤਨਦੇਹੀ ਦੇ ਨਾਲ ਪੰਜਾਬ 'ਚ ਵੀ ਕਰ ਸਕੀਏ, ਪਾਰਲੀਮੈਂਟ 'ਚ ਵੀ ਪੰਜਾਬ ਦਾ ਇੱਕ ਇੱਕ ਮੁੱਦਾ ਉਠਾ ਕੇ ਪੰਜਾਬ ਦੀ ਲੜਾਈ ਲੜਨ ਵਾਸਤੇ ਜਿੰਨੀ ਵੱਡੀ ਜੇ ਕੋਈ ਕੁਰਬਾਨੀ ਵੀ ਦੇਣੀ ਹੋਏ, ਆਪਣੇ ਪੰਜਾਬ ਵਾਸਤੇ ਜੀ ਜਾਨ ਇੱਕ ਕਰਕੇ ਆਪਾਂ ਹਾਜ਼ਰ ਹਾਂ। ਬਾਕੀ ਆਪਣੇ ਹਲਕੇ ਦੇ ਲੋਕਾਂ ਤੋਂ ਤਾਂ ਮੈਂ ਇਹੀ ਕਹਿ ਸਕਦੀ ਹਾਂ ਕਿ ਜਿੰਨਾ ਪਿਆਰ ਤੁਸੀਂ ਦਿੱਤਾ ਹੈ, ਇਸ ਅਥਾਹ ਪਿਆਰ ਦਾ ਮੈਂ ਕਦੇ ਮੁੱਲ ਮੋੜ ਨਹੀਂ ਸਕਦੀ। ਜਿਹਨੂੰ ਤੁਸੀਂ ਫਰਸ਼ਾਂ ਤੋਂ ਚੱਕ ਕੇ ਅਰਸ਼ਾਂ ਤਾਈਂ ਬਿਠਾਤਾ ਹੈ, ਇਹ ਹਮੇਸ਼ਾ ਵਾਸਤੇ ਮੈਂ ਤੁਹਾਡੇ ਸਾਰਿਆਂ ਦਾ ਰਿਣੀ ਰਵਾਂਗੀ। ਅੱਜ ਤਾਂ ਇਹ ਕਹਿ ਸਕਦੇ ਹਾਂ, ਤੁਹਾਡਾ ਪਿਆਰ ਹੋਰ ਲੈਣ ਵਾਸਤੇ ਆਈ ਹਾਂ ਤੇ ਤੁਹਾਡਾ ਪਿਆਰ ਜਿੱਤਣ ਵਾਸਤੇ ਜੋ ਕੰਮ ਕਰਨਾ ਪਊਗਾ, ਉਹ ਦਿਨ ਰਾਤ ਇੱਕ ਕਰਕੇ ਕਰਾਂਗੇ।
ਫਾਈਟ ਨੂੰ ਕਿਵੇਂ ਦੇਖਦੇ ਹੋ? ਇੱਕ ਪਾਸੇ ਮੰਤਰੀ ਨੇ, ਇੱਕ ਪਾਸੇ ਕਾਂਗਰਸ ਨੇ ਵੀ, ਚਲੋ ਭਾਵੇਂ ਤੁਹਾਡੇ 'ਚ ਗਏ ਹੋਏ ਨੇ, ਜੀਤ ਮਹਿੰਦਰ ਸਿੰਘ ਨੂੰ ਉਤਾਰਿਆ ਹੈਗਾ, ਦੂਜੇ ਪਾਸੇ ਤੁਹਾਡੀ ਮਲੂਕਾ ਪਰਿਵਾਰ ਦੀ ਨੂੰਹ ਉਤਾਰੀ ਹੈਗੀ ਹੈ। ਕਿਵੇਂ ਦੇਖਦੇ ਹੋ ਫਾਈਟ ਨੂੰ ਸਾਰੇ ਨੂੰ?
ਹਾਂਜੀ, ਸਾਰੇ ਵਿਰੋਧੀ ਇਕੱਠੇ ਹੋਏ ਨੇ, ਤਿੰਨੋਂ ਦੀ ਤਿੰਨੋਂ ਦਿੱਲੀ ਦੀ ਪਾਰਟੀਆਂ ਇਕੱਠੀਆਂ ਨੇ, ਇੱਕੋ ਹੀ ਨਿਸ਼ਾਨੇ ਦੇ ਨਾਲ ਕਿ ਅਕਾਲੀ ਦਲ ਨੂੰ ਹਰਾਣਾ ਹੈਗਾ, ਅਕਾਲੀ ਦਲ ਨੂੰ ਖੋਰਾ ਲਾਣਾ ਹੈਗਾ, ਜਿਹਦੇ ਕਰਕੇ ਜਿਹੜਾ ਬਾਦਲਾਂ ਦਾ ਪਰਿਵਾਰਕ ਹਲਕਾ ਮੰਨਿਆ ਜਾਂਦਾ ਹੈ ਲੰਬੀ, ਉੱਥੋਂ ਕੈਂਡੀਡੇਟ ਖੜਾ ਕੀਤਾ ਹੈ। ਜਿਹੜੀ ਇਹਨਾਂ ਦੀ ਫ੍ਰੈਂਡਲੀ ਮੈਚ, ਜਿਹੜਾ ਇਹਨਾਂ ਦਾ ਗੱਠਜੋੜ ਹੋਇਆ ਹੈਗਾ, ਇਸ ਗੱਠਜੋੜ ਦੇ ਤਹਿਤ ਖੜਾ ਆਮ ਆਦਮੀ ਦੇ ਇੱਕ ਮੰਤਰੀ ਨੂੰ ਕੀਤਾ ਹੈ ਸਾਡੇ ਪਰਿਵਾਰਕ ਹਲਕੇ ਤੋਂ, ਤੇ ਬਾਕੀ ਇਸ ਦੋਵਾਂ ਨੇ ਟਿਕਟਾਂ ਇਹੋ ਜਿਹਿਆਂ ਨੂੰ ਦਿੱਤੀਆਂ ਨੇ ਕਿ ਵੱਡੀਆਂ ਵੱਡੀਆਂ ਪਾਰਟੀਆਂ ਨੇ, ਭਾਵੇਂ ਕਾਂਗਰਸ ਦੇ ਪ੍ਰਧਾਨ ਸਾਹਿਬ ਦੇ ਪੋਸਟਰ ਵੀ ਲੱਗ ਗਏ, ਪਰਿਵਾਰ ਵੀ ਮਹੀਨੇ ਭਰ ਤੋਂ ਜ਼ਮੀਨ 'ਚ ਉਤਰ ਕੇ ਵੋਟਾਂ ਮੰਗ ਰਿਹਾ ਸੀ, ਲੇਕਿਨ ਕੀ ਕਾਰਨ ਹੋਇਆ ਕਿ ਰਾਤੋਂ ਰਾਤ ਉਹਦੀ ਟਿਕਟ ਕੱਟ ਕੇ ਤੇ ਜਿਹੜਾ ਬੰਦਾ 4 ਮਹੀਨੇ ਪਹਿਲੇ ਜਿਹਨੂੰ ਅਕਾਲੀ ਦਲ ਤੋਂ ਕੱਢਿਆ ਸੀਗਾ, ਉਹਨੂੰ ਕੈਂਡੀਡੇਟ ਬਣਾ ਦਿੱਤਾ ਗਿਆ ਹੈਗਾ।
ਕਲੀਅਰ ਹੈਗਾ ਕਿ ਅਕਾਲੀ ਦਲ ਦੀ ਵੋਟਾਂ ਖਰਾਬ ਹੋਣ, ਫਿਰ ਭਾਜਪਾ ਜਿਹੜੀ ਇੰਨੀ ਵੱਡੀ ਨੈਸ਼ਨਲ ਪਾਰਟੀ ਹੈ, ਪੂਰੇ ਪੰਜਾਬ ਦੇ ਬੀਜੇਪੀ ਦੇ ਲੀਡਰਸ ਨੂੰ ਛੱਡ ਕੇ ਜਿਹੜੇ ਸਾਡੇ ਹਲਕਾ ਇੰਚਾਰਜ ਸੀ ਉਹਨਾਂ ਦੀ ਨੂੰਹ ਨੂੰ ਦੇਣਾ, ਉਹਨਾਂ ਦੇ ਪਰਿਵਾਰ 'ਚ ਫੁੱਟ ਪਾਣਾ, ਉਹ ਵੀ ਇਸ ਨਿਸ਼ਾਨੇ ਦੇ ਨਾਲ ਕਿ ਅਕਾਲੀ ਦਲ ਦੀ ਵੋਟਾਂ ਖਰਾਬ। ਸੋ ਸਾਰਾ ਦਿੱਲੀ ਦੀ ਪਾਰਟੀਆਂ ਇਕੱਠੀਆਂ ਨੇ, ਪੂਰੀ ਤਾਕਤ ਲਾ ਰਹੀਆਂ ਨੇ ਕਿ ਇਸ ਤਕੜੀ ਨੂੰ ਕਮਜ਼ੋਰ ਕਰਾਂਗੇ। ਲੇਕਿਨ ਇਸ ਤਕੜੀ ਦੇ ਉੱਤੇ ਪਰਮਾਤਮਾ ਸਾਡਾ ਰੱਬ ਰਾਖਾ ਹੈਗਾ, ਜਿਸ ਪਰਮਾਤਮਾ ਦੇ ਓਟ ਆਸਰੇ ਦੇ ਨਾਲ ਇਸ ਖੇਤਰੀ ਪਾਰਟੀ ਨੇ ਪੰਜਾਬ ਦੀ ਸੇਵਾ ਕੀਤੀ ਹੈ। ਹਮੇਸ਼ਾ ਮੀਰੀ ਪੀਰੀ ਮਾਲਿਕ ਦੇ ਦਿਖਾਏ ਹੋਏ ਰਸਤੇ ਤੇ ਚੱਲ ਕੇ ਇਸ ਸੂਬੇ ਦੀ ਸੱਚੀ ਸੁੱਚੀ ਸੇਵਾ ਕੀਤੀ, ਕਦੇ ਝੂਠ ਨਹੀਂ ਮਾਰਿਆ, ਕਦੇ ਕਿਸੇ ਦੇ ਨਾਲ, ਇਹ ਮੈਂ ਕਹਿ ਸਕਦੀ ਹਾਂ 15 ਸਾਲ 'ਚ ਨਾ ਕਿਸੇ ਦੇ ਨਾਲ ਧੱਕਾ, ਨਾ ਕਿਸੇ ਦੇ ਨਾਲ ਧੋਖਾ, ਨਾ ਕਿਸੇ ਦੇ ਉੱਤੇ ਪਰਚਾ ਤੇ ਨਾ ਹੀ ਕੋਈ ਪੈਸਿਆਂ ਦਾ ਲੈਣ ਦੇਣ। ਸਾਫ਼ ਸੁਥਰੇ ਤਰੀਕੇ ਦੇ ਨਾਲ ਪਰਮਾਤਮਾ ਦੀ ਸੇਵਾ ਸਮਝ ਕੇ ਇਸ ਇਲਾਕੇ ਦੀ ਸੇਵਾ ਕੀਤੀ ਹੈ। ਅੱਜ ਪਰਮਾਤਮਾ ਤੋਂ ਵੀ ਆਸ ਰੱਖਦੀ ਹਾਂ ਤੇ ਪਰਮਾਤਮਾ ਰੂਪੀ ਸੰਗਤ ਤੋਂ ਵੀ ਆਸ ਰੱਖਦੀ ਹਾਂ ਕਿ ਉਹ ਆਪਣਾ ਆਸ਼ੀਰਵਾਦ ਜ਼ਰੂਰ ਦੇਣਗੇ।
Subscribe to One India channel and never miss an update.